ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਜੀ, ਜਿੱਦਾਂ ਹੁਣ ਦੇ ਮੌਸਮ ਦੀ ਮੈਂ ਗੱਲ ਕਰ ਲਾਂ ਤਾਂ ਅਸੀਂ ਦੇਖਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਬਜ਼ੁਰਗ ਨੇ ਨਾ, ਜੋੜਾਂ ਦੇ ਦਰਦ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਆ। ਮੈਨੂੰ ਇਹ ਚੀਜ਼ ਤਾਂ ਦਿਮਾਗ 'ਚ ਆ ਰਹੀ ਹੈ, ਇੱਕ ਸਾਹਮਣੇ ਮੈਂ ਦੇਖ ਰਿਹਾ ਜੀ ਤੇਲ ਪਿਆ ਵਾ, ਉਹਦੇ ਤੇ ਪੁਆਇੰਟ ਜਿਹੜੇ ਕੁਝ ਬਣੇ ਹੋਏ ਆ ਜੋੜਾਂ ਨੂੰ ਲੈ ਕੇ, ਤਾਂ ਮੈਂ ਇਹ ਵੀ ਜ਼ਰੂਰ ਪੁੱਛਣਾ ਚਾਹੁੰਦਾ ਵਾਂ ਕਿ ਬਜ਼ੁਰਗਾਂ ਦੇ ਲਈ ਜਿਹੜਾ ਜੋੜਾਂ ਦਾ ਦਰਦ ਹੈ ਉਹ ਕਾਫੀ ਜ਼ਿਆਦਾ ਨਾ ਇੱਕ ਦੁਖਦਾਈ ਸਾਬਤ ਹੁੰਦਾ ਵਾ, ਕਿਉਂਕਿ ਤੁਰ ਨਹੀਂ ਹੁੰਦਾ, ਉੱਠ ਨਹੀਂ ਹੁੰਦਾ, ਬੈਠ ਨਹੀਂ ਹੁੰਦਾ, ਉਹ ਬੜਾ ਦਿੱਕਤ ਦੇ ਵਿੱਚ ਆਉਂਦੇ ਆ। ਸਿਆਲਾਂ ਦੀ ਗੱਲ ਕਰ ਲਵਾਂ, ਸਿਆਲਾਂ ਦੇ ਵਿੱਚ ਤਾਂ ਲੋਕ ਮੰਜੇ ਤੱਕ ਹੀ ਸੀਮਤ ਰਹਿ ਜਾਂਦੇ ਆ।
ਬਿਲਕੁਲ।
ਉਹਨਾਂ ਨੂੰ ਸਹੀ ਕਰਨ ਦੇ ਲਈ ਉਹ ਕੋਈ ਹੈ ਦਵਾਈ ਤੁਹਾਡੇ ਕੋਲ ਜਾਂ ਕੋਈ ਤੇਲ ਹੈ, ਕਿੱਦਾਂ ਤੁਸੀਂ ਜੋੜਾਂ ਦਾ ਦਰਦ ਆ ਜਿਹੜਾ ਉਹ ਠੀਕ ਕਰਦੇ ਹੋ?
ਸਰ, ਜਿਹੜਾ ਜੋੜਾਂ ਦੇ ਦਰਦ ਦੀ ਪ੍ਰੋਬਲਮ ਆ ਨਾ, ਬਿਮਾਰੀ ਆ, ਇਹ ਤਾਂ ਆਯੁਰਵੈਦ ਵਿੱਚ ਇੱਕ ਛੋਟੇ ਤੋਂ ਛੋਟਾ ਵੈਦ, ਅਸੀਂ ਵੀ ਛੋਟਿਆਂ 'ਚ ਹੀ ਆਉਂਦੇ ਆ, ਇੱਕ ਜਾਣੀ ਕਹਿਣ ਦਾ, ਮੇਰੇ ਕਹਿਣ ਦਾ ਮਤਲਬ ਜਿਹਨੂੰ ਕੁਝ ਵੀ ਨਹੀਂ ਆਉਂਦਾ ਨਾ, ਜੋੜਾਂ ਦੀ ਦਰਦ ਦੀ ਤਾਂ ਦਵਾਈ ਉਹ ਵੀ ਬਣਾਉਂਦਾ। ਆਯੁਰਵੈਦ ਦੇ ਵਿੱਚ ਤਾਂ ਜੋੜਾਂ ਦੀ ਦਰਦ ਆਮ ਮਾਮੂਲੀ ਬਿਮਾਰੀ ਆ ਨਾ ਇਹ, ਔਰ ਇਹ ਆਮ ਇਹਦੀ ਦਵਾਈ ਆ। ਉਹਦੇ ਵਾਸਤੇ ਸਾਡੇ ਕੋਲ ਤੇਲ ਤੇਲ ਹੀ ਨਹੀਂ ਛੱਡਦਾ ਪਹਿਲਾਂ ਤਾਂ।
ਅੱਛਾ ਜੀ।
ਆ ਤੇਲ ਲਾ ਦਿਓ, ਅੱਧਾ ਕੰਮ ਇਹ ਕਰ ਜਾਂਦਾ। ਜੇ ਜ਼ਿਆਦਾ ਹੀ ਪੁਰਾਣਾ ਹੋ ਗਿਆ ਕੰਮ ਜਾਂ ਗੈਪ ਪੈ ਗਿਆ, ਆਵਾਜ਼ ਆਉਂਦੀ ਆ, ਟੇਢੇ ਹੋ ਗਏ, ਟੇਢੇ ਹੋ ਜਾਂਦੇ ਆ।
ਟੇਢੇ, ਹਾਂ, ਘੁੰਮ ਜਾਂਦਾ ਕਈ ਵਾਰ ਜਦੋਂ।
ਸਾਡੇ ਇੱਥੇ ਨਾਲ ਅਸੀਂ ਥੈਰੇਪੀ ਲਾਉਂਦੇ ਆ, ਦੋ ਚਾਰ ਥੈਰੇਪੀਆਂ ਵੀ ਲਾਉਂਦੇ ਆ ਅਸੀਂ। ਪਹਿਲੇ ਦਿਨ ਤੇ ਅਗਲੇ ਨੂੰ ਕਹਿੰਦੇ ਆ, ਥੈਰੇਪੀ ਲਾਉਣ ਤੋਂ ਬਾਅਦ ਮਾਤਾ ਗੇੜੇ ਮਾਰ ਕੇ ਆ। ਉਹ ਗੇੜਾ ਮਾਰ ਕੇ ਇੱਥੇ ਤੱਕ ਆ ਕੇ ਕਹਿੰਦੀ ਆ ਵੀ ਹਾਂ, ਮੈਨੂੰ ਐ ਹਲਕਾ ਹੋ ਗਿਆ ਬਿਨਾਂ ਦਵਾਈ ਤੋਂ। ਫਿਰ ਅਸੀਂ ਕਹਿੰਦੇ ਆ ਵੀ ਆਹ ਤੇਲ ਲਾਉਣਾ ਤੇ ਆਹ ਦਵਾਈ ਖਾ ਲੈ, 15 ਦਿਨ ਬਾਅਦ ਫਿਰ ਦੱਸੀ ਆ ਕੇ ਗੱਲਾਂ।
ਕਈ ਵਾਰ ਜਿੱਦਾਂ ਗੋਡਾ ਬੈਂਡ ਵੀ ਨਹੀਂ ਹੁੰਦਾ ਕਈਆਂ ਤੋਂ ਤਾਂ।
ਜਿਨ੍ਹਾਂ ਦੇ ਬਿਲਕੁਲ ਬੈਂਡ ਹੋ ਜਾਂਦੇ ਨਾ, 5-7 ਮਹੀਨੇ ਲੱਗਦੇ ਨੇ, ਨਾਲ ਥੈਰੇਪੀ ਲਓ, ਗੋਡਾ ਫਿਰ ਠੀਕ ਹੋ ਜਾਂਦੀ ਆ। ਆਯੁਰਵੈਦ ਵਿੱਚ ਗੋਡਿਆਂ ਦੇ ਦਰਦਾਂ ਦੀ ਜਾਂ ਜੋੜਾਂ ਦੇ ਦਰਦਾਂ ਦੀ ਤਾਂ ਇੱਕ ਆਮ ਮੈਡੀਸਨ ਆ, ਕੋਈ ਚੱਕਰ ਨਹੀਂ ਹੈਗਾ।
ਇਹ ਚੀਜ਼ ਦੀ ਜੇਕਰ ਆਪਾਂ ਜ਼ਿਕਰ ਕਰੀਏ, ਹੁੰਦਾ ਕਿਉਂ ਆ, ਇਹ ਵੱਧਦੀ ਕਿਉਂ ਆ, ਇਹਦੇ ਪਿੱਛੇ ਕੀ ਰੀਜ਼ਨ ਹੈ? ਕਿ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਦਵਾਈਆਂ ਤਾਂ ਖਾਂਦੇ ਰਹਿੰਦੇ ਆ ਪਰ ਫਰਕ ਨਹੀਂ ਪੈਂਦਾ ਹੈਗਾ, ਉਹ ਪ੍ਰੋਬਲਮ ਘਟਣ ਦੀ ਬਜਾਏ ਵੱਧ ਜਾਂਦੀ ਆ।
ਦੇਖੋ, ਅਸੀਂ ਚਾਹੁੰਦੇ ਆ ਵੀ ਸਾਡਾ ਗੋਡਾ ਠੀਕ ਹੋ ਜਾਵੇ, ਦਵਾਈ ਖਾ ਲਈਏ ਗੋਡਾ ਠੀਕ ਹੋ ਜਾਵੇ, ਖੁਰਾਕ ਅਸੀਂ ਖਾਈਏ ਨਾ, ਆਪਣਾ ਅਸੀਂ ਖਾਣਾ ਪੀਣਾ ਚੇਂਜ ਨਾ ਕਰੀਏ, ਉਹ ਮੁਸ਼ਕਲ ਹੋ ਜਾਂਦਾ ਕੰਮ।
ਪਰ ਜੇਕਰ ਕੋਈ ਘਰ ਦੀ ਖੁਰਾਕ ਖਾਂਦਾ ਵਾ, ਕੋਈ ਵੀ ਬਾਹਰਲਾ ਤਲਿਆ ਹੋਇਆ ਨਹੀਂ ਖਾ ਰਿਹਾ, ਘਰ ਦੀ ਖੁਰਾਕ ਖਾ ਰਿਹਾ, ਤਾਂ ਫਿਰ ਵੀ ਉਹ ਦਿੱਕਤ ਆਉਂਦੀ ਰਹਿੰਦੀ ਹੈ ਜੀ। ਬਹੁਤ ਸਾਰੇ ਲੋਕ ਇਦਾਂ ਦੇ ਵੀ ਹੈਗੇ ਆ।
ਦੇਖੋ, ਜਿਹੜੀ ਚੀਜ਼ ਜੇ ਸਹੀ ਚੀਜ਼ ਖਾਵਾਂਗੇ ਨਾ, ਫਿਰ ਕਦੇ ਦਿੱਕਤ ਨਹੀਂ ਆਉਂਦੀ। ਸਹੀ ਚੀਜ਼ ਖਾਈ ਚਲੋ, ਤੁਸੀਂ ਆਪਣਾ ਧਿਆਨ ਰੱਖੋਗੇ ਨਾ, ਕਦੇ ਨਹੀਂ ਦਿੱਕਤ ਆਉਣੀ। ਦਿੱਕਤ ਤਾਂ ਉਦੋਂ ਹੀ ਆਊਗੀ ਨਾ, ਸਾਡੇ ਹੱਡੀਆਂ ਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ, ਵਿਟਾਮਿਨ ਡੀ, ਥੋੜਾ ਐਰਾ ਵਗੈਰਾ, ਇਹ ਚੀਜ਼ਾਂ ਘਟਣਗੀਆਂ ਤਾਂ ਹੀ ਹੋਊਗੀ ਨਾ। ਜੇ ਇਹਨਾਂ ਚੀਜ਼ਾਂ ਦੀ ਘਾਟ ਹੋਊਗੀ ਤਾਂ ਦਵਾਈ ਨੇ ਉਹੀ ਪੂਰੀ ਕਰਨੀ ਆ। ਜੇ ਘਾਟ ਹੀ ਨਾ ਹੋਊਗੀ, ਦੁਖਣਗੀਆਂ ਕਿਵੇਂ? ਹੁਣ ਮੇਰੀ 60 62 63 ਸਾਲ ਦੀ ਉਮਰ ਹੈਗੀ ਆ। ਜੇ ਆਪਾਂ ਧਿਆਨ ਨਹੀਂ ਰੱਖਾਂਗੇ ਫੇਰ ਹੀ ਪ੍ਰੋਬਲਮ ਆਊਗੀ ਨਾ।
ਨੌਜਵਾਨਾਂ ਦੇ ਵਿੱਚ ਵੀ ਬੜੀ ਦਿੱਕਤ ਦੇਖਣ ਨੂੰ ਮਿਲਦੀ ਹੈ ਜੀ। ਜੇਕਰ ਮੰਨ ਲਓ ਕਿ ਖੇਡਣ ਵਾਲਾ ਨੌਜਵਾਨ ਵੀ ਆ, ਕੋਈ ਕਿਸੇ ਗੇਮ ਦੇ ਨਾਲ ਜੁੜਿਆ ਹੋਇਆ, ਉਹਨਾਂ ਦੇ ਵਿੱਚ ਵੀ ਹੁਣ ਤਾਂ ਇਹ ਦਿੱਕਤ ਆ ਜਿਹੜੀ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੀ ਆ। ਕਿਸੇ ਦੇ ਕੋਈ ਸੱਟ ਲੱਗ ਗਈ, ਉਸ ਤੋਂ ਬਾਅਦ ਉਹ ਕਹਿੰਦਾ ਕਿ ਯਾਰ ਇੱਕ ਵਾਰ ਸੱਟ ਲੱਗੀ ਸੀ, ਦਵਾਈ ਵੀ ਖਾਧੀ ਆ, ਪਰ ਫਿਰ ਤੋਂ ਇਹ ਲਗਾਤਾਰ ਪ੍ਰੋਬਲਮ ਆਉਂਦੀ ਆ, ਫਿਰ ਤੋਂ ਮੇਰੇ ਜਿਹੜੇ ਦਰਦ ਨੇ ਉਹ ਸ਼ੁਰੂ ਹੋ ਜਾਂਦੇ ਆ ਜੇ ਗਰਾਊਂਡ 'ਤੇ ਜਾਂਦਾ ਵਾਂ, ਪ੍ਰੈਕਟਿਸ ਕਰਦਾ ਥੋੜ੍ਹੀ ਬਹੁਤ। ਉਸ ਤੋਂ ਬਾਅਦ ਕਈਆਂ ਕਈਆਂ ਨੂੰ ਤਾਂ ਇਹ ਵੀ ਦਿੱਕਤ ਆ ਕਿ ਆਵਾਜ਼ ਆਉਣੀ ਸ਼ੁਰੂ ਹੋ ਗਈ ਆ ਕਿਸੇ ਮੰਨ ਲਓ ਗੋਡਾ ਵਾ, ਗਿੱਟਾ ਵਾ, ਭਾਵੇਂ ਮੋਢਾ ਵਾ, ਕਹਿੰਦੇ ਆਵਾਜ਼ ਆਉਣੀ ਸ਼ੁਰੂ ਹੋ ਗਈ ਆ।
ਬਿਲਕੁਲ, ਸਾਡੇ ਨਾ ਸਾਡੇ ਪਾਣੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ। ਅਸੀਂ ਬਹੁਤ ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਲਾ ਲਈਆਂ, ਪਾਣੀ ਨੂੰ ਫਿਲਟਰ, ਪਾਣੀ ਦੇ ਫਿਲਟਰ ਲਾ ਲਏ, ਮਹਿੰਗੀਆਂ ਮਸ਼ੀਨਾਂ ਲਾ ਲਈਆਂ। ਕੋਸ਼ਿਸ਼ ਤਾਂ ਪੂਰੀ ਹਰ ਇੱਕ ਕਰਦਾ ਵੀ ਆਪਾਂ ਪਿਓਰ ਸ਼ੁੱਧ ਸਾਫ਼ ਖਾਈਏ, ਪਰ ਬਚਿਆ ਨਹੀਂ ਜਾ ਸਕਦਾ। ਜਦੋਂ ਪਾਣੀ ਅਸੀਂ ਫਿਲਟਰ ਵਾਲਾ ਪੀਂਦੇ ਹਾਂ, ਉਹਦੇ ਵਿੱਚ ਕੱਖ ਵੀ ਨਹੀਂ ਰਹਿ ਜਾਂਦਾ। ਪਾਣੀ ਸਾਫ਼ ਨੂੰ ਦੇਖ ਕੇ ਜ਼ਰੂਰ ਅਸੀਂ ਕਹਿ ਸਕਦੇ ਕਿ ਸਾਫ਼ ਆ, ਪਰ ਉਹਦੇ ਵਿੱਚ ਕੁਝ ਵੀ ਨਹੀਂ ਹੈਗਾ। ਉਹ ਚੀਜ਼ਾਂ ਜਿਹੜੀਆਂ ਸਾਨੂੰ ਪਾਣੀ ਤੋਂ ਹੀ ਮਿਲਣੀਆਂ ਸੀ, ਉਹੀ ਨਹੀਂ ਹੈਗੀਆਂ, ਤੇ ਫਿਰ ਸਾਡੇ ਹੱਡੀਆਂ ਕੀ ਕਰਨਗੀਆਂ? ਫਿਰ ਸਾਡਾ ਖਾਣਾ ਪੀਣਾ, ਉਹ ਪੁਰਾਣੀਆਂ ਖੁਰਾਕਾਂ ਸਾਡੀਆਂ ਬੰਦ ਹੋ ਗਈਆਂ, ਨਵੇਂ ਫਾਸਟ ਫੂਡ ਤੇ ਆ ਗਿਆ। ਜੇ ਸਾਨੂੰ ਪੁਰਾਣੀਆਂ ਅਸੀਂ ਖਾਂਦੇ ਵੀ ਹਾਂ ਤਾਂ ਉਹ ਸਾਨੂੰ ਆਰਗੈਨਿਕ ਨਹੀਂ ਹੈਗੀਆਂ। ਹੁਣ ਸਾਡੀ ਖੇਤੀ ਜ਼ਹਿਰੀਲੀ ਹੋ ਗਈ ਆ, ਸਾਡੇ ਤਾਂ ਖੇਤਾਂ ਦੇ ਵਿੱਚ ਜ਼ਹਿਰ ਜ਼ਹਿਰ ਛਿੜਕੀ ਪਈ ਆ, ਉਹ ਚੀਜ਼ ਦਾ ਵੀ ਅਸਰ ਹੈਗਾ।
ਪਰ ਉਹ ਚੀਜ਼ਾਂ ਖਾਣੀਆਂ ਵੀ ਜ਼ਰੂਰੀ ਨੇ ਉਹਨਾਂ।
ਭੁੱਖੇ ਤਾਂ ਨਹੀਂ ਨਾ ਮਰ ਸਕਦੇ, ਮੈਂ ਉਹੀ ਗੱਲ ਕਰਦਾ। ਹੁਣ ਭੁੱਖਾ ਤਾਂ ਮਰਨ ਤੋਂ ਲੋਏ। ਸਾਡੀ ਜਿਹੜੀ ਉਮਰ 100 ਸਾਲ ਸੀ, 110 20 20 ਸਾਲ ਦੀਆਂ ਬੇਬੇ ਹਾਲੇ ਬੈਠੀਆਂ ਨੇ ਪਰ ਅੱਜ ਅਸੀਂ 50 60 ਸਾਲ ਤੇ ਕਿਉਂ ਹੋ ਗਏ? ਹੁਣ ਮੇਰੀ 62 63 ਸਾਲ ਦੀ ਉਮਰ ਆ, ਮੈਂ ਤਾਂ ਆਪਣੇ ਆਪ ਨੂੰ ਇਹੀ ਸੋਚਣ ਲੱਗ ਗਿਆ ਕਿ ਯਾਰ ਅਸੀਂ ਜਿਹੜੀ ਜ਼ਿੰਦਗੀ ਜੀ ਲਈ ਜੀ ਲਈ, ਹੁਣ ਤਾਂ ਅਸੀਂ ਪ੍ਰੋਫਿਟ ਜੀਂਦੇ ਪਏ ਆ। ਪਰ ਜਿਹੜੇ ਪਹਿਲੇ ਬਜ਼ੁਰਗ ਆ 120 20 ਸਾਲ ਦੇ, 100 100 ਸਾਲ ਦੇ ਬੈਠੇ ਸੀ, ਕਿਉਂਕਿ ਖੁਰਾਕਾਂ ਉਹਨਾਂ ਨੇ ਖਾਧੀਆਂ। ਹੁਣ ਉਹ ਖੁਰਾਕਾਂ ਹੀ ਹੈ ਨਹੀਂ। ਹੁਣ ਸਾਡੀ ਉਮਰ ਦਾ ਉਹੀ 60 65 60 65 ਸਾਲ ਦਾ ਇੱਕ ਲੈਵਲ ਆ ਗਿਆ। ਇਹਨੂੰ ਅਸੀਂ ਆਪਣੇ ਆਪ ਨੂੰ ਤਸੱਲੀ ਮੰਨ ਲਈ ਵੀ ਅਸੀਂ ਇੰਨਾ ਕੁ ਚਿਰ ਜਾਣਾ ਹੈ। ਇਹ ਗੱਲ ਨਹੀਂ ਹੁੰਦੀ। ਜੇ ਆਪਾਂ ਪਿਓਰ ਚੀਜ਼ਾਂ ਲਾਵਾਂਗੇ, ਕਈ ਇਹੋ ਜਿਹੇ ਕੰਟਰੀ ਨੇ ਜਿੱਥੇ ਹਾਲੇ ਵੀ 100 100 ਸਾਲ ਪਲੱਸ ਉਮਰਾਂ ਨੇ। ਜਦੋਂ ਉਹਨਾਂ ਦੀ ਬੈਕਗ੍ਰਾਉਂਡ ਦੇਖਦੇ, ਉੱਥੇ ਬਿਲਕੁਲ ਪਿਓਰ ਚੀਜ਼ ਆ, ਉੱਥੇ ਕੋਈ ਮਿਕਸ ਇਹੋ ਜਿਹੀ ਚੀਜ਼ ਮਿਲਣੀ ਉਹ ਨਹੀਂ ਤੁਹਾਨੂੰ।